Rajpura ਥਾਣਾ ਖੇੜੀ ਗੱਡੀਆਂ ਪੁਲਿਸ ਦੇ ਵੱਲੋਂ ਚੌਵੀ ਘੰਟਿਆਂ ਦੇ ਅੰਦਰ ਬੇਰਹਿਮੀ ਦੇ ਨਾਲ ਕੀਤੇ ਗਏ ਕਤਲ ਦੀ ਗੁੱਥੀ ਸੁਲਝਾ ਲਈ ਗਈ ਹੈ। ਇੱਥੇ ਪੁਲਿਸ ਦੇ ਵੱਲੋਂ ਪਤੀ ਪਤਨੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਇਹਨਾਂ ਦੇ ਕੋਲੋਂ ਬਾਰਾਂ ਬੋਰ ਦੀ ਰਾਈਫਲ ਅਤੇ ਕਾਰਤੂਸ ਵੀ ਬਰਾਮਦ ਕੀਤੇ ਗਏ ਨੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਹਾਂਜੀ, ਉੱਨੀ ਤਰੀਕ ਸ਼ਾਮ ਨੂੰ ਸਾਨੂੰ ਅ, ਇੱਕ ਇਤਲਾਹ ਮਿਲੀ ਸੀ ਵੀ ਭੋਗਲਾ ਪਿੰਡ ਦੇ ਵਿੱਚ ਗੋਲੀ ਚੱਲ ਗਈ ਹੈ। ਜਦੋਂ ਅਸੀਂ ਮੌਕੇ ਤੇ ਗਏ ਤਾਂ ਉੱਥੇ ਜਾ ਕੇ ਪਤਾ ਲੱਗਿਆ ਵੀ ਇਹ ਗੋ- ਅ, ਜਿਹੜੀ ਗੋਲੀ ਹੈ, ਚਾਰ ਜਣਿਆਂ ਦੇ ਬਾਰਾਂ ਬੋਰ ਦੇ ਦੋ ਫਾਇਰ ਵੱਜੇ ਆ। ਜਿਹੜਾ ਅਮਰਜੀਤ ਸਿੰਘ ਆ, ਉਹ ਮੌਕੇ ਤੇ ਹੀ ਉਹਦੀ ਡੈਥ ਹੋ ਗਈ ਸੀ ਹਸਪੀਟਲ ਜਾ ਕੇ, ਤੇ ਦੂਜੇ ਜਾਣੇ ਪੀਜੀਆਈ ਰੈਫਰ ਹੋ ਗਏ ਸੀ। ਇੱਕਦਮ ਬੜਾ ਸਨਸਨੀਖੇਜ਼ ਇਹ ਇਨਸੀਡੈਂਟ ਹੋਇਆ ਸੀ, ਜਿਹਦੇ ਨਾਲ ਸਾਰੇ ਇਲਾਕੇ 'ਚ ਦਹਿਸ਼ਤ ਦਾ ਮਾਹੌਲ ਫੈਲ ਗਿਆ ਸੀਗਾ। ਜੋ ਅਸੀਂ ਸਾਡੇ ਮਾਨਯੋਗ ਐਸਐਸਪੀ ਸਾਹਿਬ ਆਈਪੀਐਸ ਵਰੁਣ ਸ਼ਰਮਾ ਜੀ ਤੇ ਐਸਪੀਡੀ ਸਾਹਿਬ ਸ਼੍ਰੀ ਗੁਰਵੰਸ਼ ਬੈਂਸ ਜੀ ਦੇ ਦਿਸ਼ਾ ਨਿਰਦੇਸ਼ ਹੇਠ ਸਾਡੇ ਘਨੌਰ ਦੀ ਟੀਮ ਨੇ, ਅਸੀਂ ਸਾਰੀਆਂ ਟੀਮਾਂ ਮਤਲਬ ਵੱਖ-ਵੱਖ ਏਰੀਆ 'ਚ ਭੇਜਤੀਆਂ, ਤੇ ਉਹ ਉਸ ਦੇ ਨਾਲ ਹੀ ਜਿਹੜਾ ਇਹਨਾਂ ਅ, ਦੋਸ਼ੀਆਂ ਦੇ ਖਿਲਾਫ, ਦੋ ਦੋਸ਼ੀਆਂ ਦੇ ਅਮਰਿੰਦਰ ਸਿੰਘ ਤੇ ਇਹਦੀ ਘਰਵਾਲੀ ਦਲਜੀਤ ਕੌਰ ਦੇ ਖਿਲਾਫ F I R number ਇਕਤਾਲੀ ਅੰਡਰ ਸੈਕਸ਼ਨ ਇੱਕ ਸੌ ਤਿੰਨ ਬੀਐਨਐਸ ਪੱਚੀ ਸਤਾਈ ਚੁਰੰਜਾ ਉਨਾਹਠ ਦੇ ਤਹਿਤ ਐਫ ਆਈ ਆਰ ਦਰਜ ਕਰਕੇ ਅਸੀਂ ਚੌਵੀ ਘੰਟਿਆਂ ਦੇ ਵਿੱਚ ਵਿੱਚ ਦੋਨੇ ਦੋਸ਼ੀ ਜਿਹੜੇ ਮੌਕੇ ਤੋਂ ਫਰਾਰ ਹੋ ਗਏ ਸੀਗੇ, ਉਹ ਫੜ ਲਏ, ਤੇ ਦੌਰਾਨੇ ਰਿਮਾਂਡ ਉਹਨਾਂ ਤੋਂ ਜਿਹੜੀ ਮੌ- ਵਰਤੀ ਹੋਈ ਅ, ਬਾਰਾਂ ਬੋਰ ਸੀ, ਉਹ ਵੀ ਰਿਕਵਰ ਕਰਾ ਲਈ ਗਨ, ਤੇ ਨਾਲ ਹੀ ਜਿਹੜੇ ਖੋਲ ਵੀ ਰਿਕਵਰ ਕਰਾ ਲਏ। ਤੇ ਇਹ ਇਹ ਖੇੜੀ ਗੰਡਿਆਂ ਐਸਐਚਓ ਨੇ ਤੇ ਟੀਮ ਨੇ ਮਤਲਬ ਬੜਾ ਅੱਛੀ ਤਰ੍ਹਾਂ ਫੌਰਨ ਕੰਮ ਕਰਕੇ ਬੜਾ ਵਧੀਆ ਕੰਮ ਕੀਤਾ।
ਸਰ ਜੀ, ਜਿਹੜੀ ਇਹ ਅੱਛਾ ਇੰਨੀ ਗੋਲੀ ਚੱਲੀ ਕਿਉਂ, ਕੀ ਕਾਰਨ ਬਣਿਆ ਸਰ?
ਇਹ ਕਾਰਨ ਜੀ ਇਹਨਾਂ ਦਾ ਬਾਕੀ ਦਾ ਇਹ ਤਫਤੀਸ਼ ਜਾਰੀ ਹੈ, ਰਿਮਾਂਡ ਤੇ ਨੇ, ਪਰ ਜੋ ਹੁਣ ਤੱਕ ਦੀ ਗੱਲ ਪਤਾ ਲੱਗੀ ਹੈ, ਇਹ ਕੋਈ ਉੱਥੇ ਗਲੀ ਦੇ ਵਿੱਚ ਕੋਈ ਪਾਣੀ ਪੂਣੀ ਦਾ ਰੌਲਾ ਸੀਗਾ, ਕੋਈ ਅ, ਟੋਇਆ ਪੁੱਟਿਆ ਹੋਇਆ ਸੀਗਾ, ਉਹਦੇ ਵਿੱਚ ਹੀ ਥੋੜੀ ਥੋੜੀ ਵਾਧੀ ਵਾਧੀ ਜ਼ਿਆਦਾ ਵੱਧ ਗਈ ਸੀ, ਤੇ ਇਹਨਾਂ ਨੇ ਅਮਰਿੰਦਰ ਸਿੰਘ ਉਹਨਾਂ ਨੇ ਤੈਸ਼ ਚ ਆ ਕੇ ਉੱਥੇ ਫਾਇਰ ਕਰਤੇ ਦੋ।
ਕਿ ਅਰਵਿੰਦਰ ਸਿੰਘ ਦੇ ਜਿਹੜੇ ਕੋਈ ਮਿਸਿਸ ਦਾ ਵੀ ਰੋਲ ਸੀ ਜਿਹੜਾ ਉਹਨੂੰ ਅਰੈਸਟ?
ਹਾਂਜੀ, ਇਹ ਇਕੱਠੇ ਹੀ ਸੀਗੇ ਜੀ, ਇਹਨਾਂ ਦਾ ਵੀ ਨਾਮ ਵਿੱਚ ਹੈ, ਮਿਸਿਸ ਦਾ ਵੀ ਰੋਲ ਸੀ, ਇਹ ਦੋਨੇ ਹੀ ਸੀਗੇ। ਇਹ ਦੋਨਾਂ ਨੇ ਕਾਰਵਾਈ ਅ, ਕੀਤੀ ਹੈ। ਉਹਨੇ ਬਾਰਾਂ ਬੋਰ ਇਹਨੂੰ ਫੜਾਈ ਹੈ, ਇਹਨੇ ਫਾਇਰ ਕੀਤਾ ਜੀ।